B S N L ਮੁਫਤ ਦੇ ਰਿਹਾ ਹੈ SIM ਨੂੰ four G ਵਿੱਚ ਬਦਲਣ ਦੀ ਸਹੂਲਤ, ਮੋਬਾਈਲ ਟਾਵਰ ਕੀਤੇ ਜਾ ਰਹੇ ਨੇ ਅਪਗ੍ਰੇਡ। ਆਓ ਤੁਹਾਨੂੰ ਦੱਸਦੇ ਹਾਂ ਪੂਰੀ ਖਬਰ ਹੈ ਕਿ ਭਾਰਤ ਸੰਚਾਰ ਨਿਗਮ ਲਿਮਟਿਡ ਆਪਣੇ ਗਾਹਕਾਂ ਨੂੰ ਤੇਜ਼ੀ ਨਾਲ four G ਸੁਵਿਧਾ ਪ੍ਰਦਾਨ ਕਰ ਰਿਹਾ ਹੈ। ਉਹ ਤੇਜ਼ੀ ਨਾਲ ਆਪਣੇ ਮੋਬਾਈਲ ਟਾਵਰਾਂ ਨੂੰ four G ਵਿੱਚ ਤਬਦੀਲ ਕਰ ਰਿਹਾ ਹੈ। ਬੀਕਾਨੇਰ ਜ਼ਿਲ੍ਹੇ ਵਿੱਚ ਵੀਹ ਟਾਵਰਾਂ ਨੂੰ ਅਪਗ੍ਰੇਡ ਕੀਤਾ ਗਿਆ ਹੈ। B S N L ਆਪਣੇ ਕੰਮ ਵਿੱਚ ਤੇਜ਼ੀ ਲਿਆ ਰਹੀ ਹੈ, ਕਿਉਂਕਿ ਪ੍ਰਾਈਵੇਟ ਕੰਪਨੀਆਂ ਨੇ ਆਪਣੇ ਟੈਰਿਫ ਵਧਾ ਦਿੱਤੇ ਹਨ। ਇਸ ਲਈ ਖਪਤਕਾਰ B S N L ਵੱਲ ਪਰਤ ਰਹੇ ਹਨ। ਭਾਰਤ ਸੰਚਾਰ ਨਿਗਮ ਲਿਮਟਿਡ ਨੇ ਬੀਕਾਨੇਰ ਵਿੱਚ four G ਸੇਵਾ ਦੇ ਵੀਹ ਟਾਵਰ ਸ਼ੁਰੂ ਕੀਤੇ ਹਨ। B S N L ਆਪਣੇ ਸਾਰੇ ਟੂ ਜੀ ਅਤੇ ਥ੍ਰੀ ਜੀ ਟਾਵਰਾਂ ਤੇ four G B T S ਸਥਾਪਤ ਕਰਨ ਅਤੇ ਉਹਨਾਂ ਨੂੰ ਹਵਾ ਵਿੱਚ ਰੱਖਣ ਲਈ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਜਨਰਲ ਮੈਨੇਜਰ ਓ ਪੀ ਖੱਤਰੀ ਨੇ ਕਿਹਾ ਹੈ ਕਿ ਪ੍ਰਾਈਵੇਟ ਕੰਪਨੀ ਨੇ ਹਾਲ ਹੀ 'ਚ ਦਰਾਂ ਵਿੱਚ ਵਾਧਾ ਕੀਤਾ ਹੈ। ਇਸ ਕਾਰਨ B S N L ਵੱਲ ਖਪਤਕਾਰਾਂ ਦਾ ਭਾਰੀ ਝੁਕਾਅ ਹੈ। SIM ਦੀ ਵਿਕਰੀ ਵੀ ਪਿਛਲੇ ਮਹੀਨਿਆਂ ਦੇ ਮੁਕਾਬਲੇ ਇਸ ਮਹੀਨੇ ਲਗਭਗ ਪੰਜ ਤੋਂ ਸੱਤ ਗੁਣਾ ਵਧੀ ਹੈ। ਖੱਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸਵੈ ਨਿਰਭਰ ਯੋਜਨਾ ਦੇ ਤਹਿਤ ਮੈਸਰਜ਼ ਟੀ ਸੀ ਐਸ ਦੇਸ਼ ਭਰ ਵਿੱਚ ਇੱਕ ਲੱਖ ਟਾਵਰਾਂ ਨੂੰ ਦੇਸ਼ ਵਿੱਚ ਬਣੇ ਉਪਕਰਨਾਂ ਨਾਲ four G ਵਿੱਚ ਅਪਗ੍ਰੇਡ ਕਰ ਰਿਹਾ ਹੈ। ਖਪਤਕਾਰਾਂ ਦੀ ਸਹੂਲਤ ਲਈ B S N L ਨੇ ਆਪਣੇ ਸਾਰੇ ਖਪਤਕਾਰਾਂ ਨੂੰ ਮੁਫਤ four G SIM ਵਿੱਚ ਬਦਲਣ ਦੀ ਸਹੂਲਤ ਦਿੱਤੀ ਹੈ। B S N L ਮੁਫਤ ਦੇ ਰਿਹਾ ਹੈ SIM ਨੂੰ four G ਵਿੱਚ ਬਦਲਣ ਦੀ ਸਹੂਲਤ, ਮੋਬਾਈਲ ਟਾਵਰ ਕੀਤੇ ਜਾ ਰਹੇ ਨੇ ਅਪਗ੍ਰੇਡ। ਆਓ ਤੁਹਾਨੂੰ ਦੱਸਦੇ ਹਾਂ ਪੂਰੀ ਖਬਰ ਹੈ ਕਿ ਭਾਰਤ ਸੰਚਾਰ ਨਿਗਮ ਲਿਮਟਿਡ ਆਪਣੇ ਗਾਹਕਾਂ ਨੂੰ ਤੇਜ਼ੀ ਨਾਲ four G ਸੁਵਿਧਾ ਪ੍ਰਦਾਨ ਕਰ ਰਿਹਾ ਹੈ। ਉਹ ਤੇਜ਼ੀ ਨਾਲ ਆਪਣੇ ਮੋਬਾਈਲ ਟਾਵਰਾਂ ਨੂੰ four G ਵਿੱਚ ਤਬਦੀਲ ਕਰ ਰਿਹਾ ਹੈ। ਬੀਕਾਨੇਰ ਜ਼ਿਲ੍ਹੇ ਵਿੱਚ ਵੀਹ ਟਾਵਰਾਂ ਨੂੰ ਅਪਗ੍ਰੇਡ ਕੀਤਾ ਗਿਆ ਹੈ। B S N L ਆਪਣੇ ਕੰਮ ਵਿੱਚ ਤੇਜ਼ੀ ਲਿਆ ਰਹੀ ਹੈ, ਕਿਉਂਕਿ ਪ੍ਰਾਈਵੇਟ ਕੰਪਨੀਆਂ ਨੇ ਆਪਣੇ ਟੈਰਿਫ ਵਧਾ ਦਿੱਤੇ ਹਨ। ਇਸ ਲਈ ਖਪਤਕਾਰ B S N L ਵੱਲ ਪਰਤ ਰਹੇ ਹਨ। ਭਾਰਤ ਸੰਚਾਰ ਨਿਗਮ ਲਿਮਟਿਡ ਨੇ ਬੀਕਾਨੇਰ ਵਿੱਚ four G ਸੇਵਾ ਦੇ ਵੀਹ ਟਾਵਰ ਸ਼ੁਰੂ ਕੀਤੇ ਹਨ। B S N L ਆਪਣੇ ਸਾਰੇ ਟੂ ਜੀ ਅਤੇ ਥ੍ਰੀ ਜੀ ਟਾਵਰਾਂ ਤੇ four G B T S ਸਥਾਪਤ ਕਰਨ ਅਤੇ ਉਹਨਾਂ ਨੂੰ ਹਵਾ ਵਿੱਚ ਰੱਖਣ ਲਈ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਜਨਰਲ ਮੈਨੇਜਰ ਓ ਪੀ ਖੱਤਰੀ ਨੇ ਕਿਹਾ ਹੈ ਕਿ ਪ੍ਰਾਈਵੇਟ ਕੰਪਨੀ ਨੇ ਹਾਲ ਹੀ 'ਚ ਦਰਾਂ ਵਿੱਚ ਵਾਧਾ ਕੀਤਾ ਹੈ। ਇਸ ਕਾਰਨ B S N L ਵੱਲ ਖਪਤਕਾਰਾਂ ਦਾ ਭਾਰੀ ਝੁਕਾਅ ਹੈ। SIM ਦੀ ਵਿਕਰੀ ਵੀ ਪਿਛਲੇ ਮਹੀਨਿਆਂ ਦੇ ਮੁਕਾਬਲੇ ਇਸ ਮਹੀਨੇ ਲਗਭਗ ਪੰਜ ਤੋਂ ਸੱਤ ਗੁਣਾ ਵਧੀ ਹੈ। ਖੱਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸਵੈ ਨਿਰਭਰ ਯੋਜਨਾ ਦੇ ਤਹਿਤ ਮੈਸਰਜ਼ ਟੀ ਸੀ ਐਸ ਦੇਸ਼ ਭਰ ਵਿੱਚ ਇੱਕ ਲੱਖ ਟਾਵਰਾਂ ਨੂੰ ਦੇਸ਼ ਵਿੱਚ ਬਣੇ ਉਪਕਰਨਾਂ ਨਾਲ four G ਵਿੱਚ ਅਪਗ੍ਰੇਡ ਕਰ ਰਿਹਾ ਹੈ। ਖਪਤਕਾਰਾਂ ਦੀ ਸਹੂਲਤ ਲਈ B S N L ਨੇ ਆਪਣੇ ਸਾਰੇ ਖਪਤਕਾਰਾਂ ਨੂੰ ਮੁਫਤ four G SIM ਵਿੱਚ ਬਦਲਣ ਦੀ ਸਹੂਲਤ ਦਿੱਤੀ ਹੈ।